ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਾਇਮ ਹੋ ਗੱਡੀ? ਜਿਹੜੇ ਭਾਈ ਲਾਂਭਾ, ਪ੍ਰਦੀਪ ਭਾਈ, ਤੇਰੇ ਲਾਂਭੇ ਬਹੁਤ ਜ਼ਿਆਦੇ ਨੇ ਯਾਰ। ਕਹਿੰਦੇ ਪੇਮੈਂਟ ਕਦੇ ਵਧਾਏ ਹੁੰਦੇ ਨੇ, ਕਦੇ ਘਟਾਏ ਹੁੰਦੇ ਨੇ ਯਾਰ। ਹੈਂ? ਕਦੇ ਕਹਿੰਦੇ 5-5 ਹਜ਼ਾਰ ਵਧਾਇਆ ਹੁੰਦਾ, ਕਦੇ ਘਟਾਇਆ ਹੁੰਦਾ। ਕਿਹੜੇ ਸਕੂਲ ਚ ਪੜ੍ਹੀ ਆ ਪ੍ਰਦੀਪ?
ਪੜ੍ਹੀ ਨਹੀਂ, ਤੈਨੂੰ ਮੈਂ ਉਦੋਂ ਵੀ ਦੱਸਿਆ ਸੀ।
ਨਹੀਂ ਯਾਰ, ਤੂੰ ਧਿਆਨ ਨਾਲ ਤਾਂ ਕੰਮ ਕਰਿਆ ਕਰ ਮਾੜਾ
ਕਿਹੜੇ ਚ ਪੜ੍ਹਿਆ? ਜੂਵੀ ਦੀ ਆਦਤ, ਅੰਗਰੇਜ਼ੀ ਬੋਲ ਕੇ ਦਿਖਾਈਂ।
ਜਿਹਾ। I beg to say that.
I beg to say that, ਉਹੀ ਆਉਂਦਾ।
Your obediently.
ਹਾਂ।
OBEDINTLY। ਦੱਸ।
ਗਲਤ ਨੇ।
ਜਮੀ ਕੋਈ ਵੀ ਨਹੀਂ ਗਲਤ ਹੈਗਾ, ਕੋਈ ਵੀ।
ਹਾਂ, ਮੈਥ ਚ ਉਲਝਾ ਲੈਣਾ ਅਗਲੇ ਨੂੰ ਹੀ, ਆਈ ਵਾਰ ਪੈਸਿਆਂ ਚ ਉਲਝਾ ਦੂੰ।
OBEDINTLY।
ਅੰਦਰੋਂ ਜੂਵੀ ਤੋਂ pencil.
So that I am processing the
Very good.
nonsense is income to all customer.
ਜੂਵੀ ਪਾਪਾ ਦੀ ਉਹ ਅੰਗਰੇਜ਼ੀ, ਬਸ ਬਸ ਲੋਕ ਅੰਦਰ ਵੜ ਜਾਣਗੇ।
ਓ ਯੂਵੀ, I beg to say. ਲੈ, ਯੂਵੀ ਵੀ ਸਮਝਦਾ। ਨਿੰਮੂ, how are you?
I'm fine.
ਫੇਰ ਮੈਨੂੰ ਅੰਗਰੇਜ਼ੀ ਆਉਂਦੀ ਨਹੀਂ? ਆਉਂਦੀ ਤਾਂ ਹੈਗੀ ਆ ਯਾਰ।
ਹੋਰ ਬਹੁਤ।
ਚੱਲ ਆ ਸਾਰੇ ਵੀਰਾਂ ਦੇ ਕਾਇਮ। ਅੱਜ ਇੱਕ ਹੋਰ ਆ ਯਾਰ ਤੁਹਾਡੇ ਬਾਰੇ ਸਵਾਲ। ਸਾਰੇ ਮੇਰੇ ਵੀਰ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਦੱਸਿਓ ਵੀ ਤੁਹਾਨੂੰ ਯੂਰੀਆ ਮਿਲ ਗਿਆ ਕਿ ਨਹੀਂ ਮਿਲਿਆ। ਪਲੀਜ਼ ਯਾਰ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਰਿਆਂ ਨੂੰ ਯੂਰੀਆ ਮਿਲੀ ਹੈ ਕਿ ਨਹੀਂ ਮਿਲੀ। ਸੋ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਕਮੈਂਟ ਕਰਕੇ ਦੱਸਿਓ ਵੀ ਜਿਹਨੂੰ ਮਿਲ ਗਈ ਉਹ ਵੀ ਦੱਸਿਓ, ਜਿਹੜੇ ਨਹੀਂ ਮਿਲੀ ਉਹ ਵੀ ਦੱਸਿਓ। Thank you all, love you. ਜਿਹੜਾ ਆਹ ਫੀਡ ਆ ਨਾ, ਹੀਪਰ ਕਹਿੰਦੇ ਇਹਨੂੰ, ਬੱਸੀਆਂ ਵਾਸਤੇ, ਇਹਦਾ ਰਿਜ਼ਲਟ ਵੀ ਬਹੁਤ ਸੋਹਣਾ ਯਾਰ। ਇਹ ਸੀਤਲ ਵਾਲਿਆਂ ਦਾ ਹੀਫਰ ਡਰਾਈ ਬੱਸੀਆਂ ਵਾਸਤੇ, ਜਿਹੜੇ ਬੰਦੇ ਆਪਣੇ ਮਤਲਬ ਬੱਸੀਆਂ ਤਿਆਰ ਕਰਨਾ ਚਾਹੁੰਦੀਆਂ ਨੇ ਇਹ ਤੇ ਕੱਟੀਆਂ ਹੋ ਗਈਆਂ, ਉਹਨਾਂ ਵਾਸਤੇ ਆ ਸੀਤਲ ਦਾ ਹੀਫਰ ਡਰਾਈ। ਬਹੁਤ ਵਧੀਆ ਪ੍ਰੋਗਰਾਮ ਆ, ਬਹੁਤ ਵਧੀਆ ਇਹਦੀ ਰਿਜ਼ਲਟ ਆ, ਬਹੁਤ ਸੋਹਣਾ। ਮੈਂ ਆਪ ਵਰਤ ਕੇ ਦੇਖਿਆ। ਜਿਹੜੀ ਚੀਜ਼ ਪਹਿਲਾਂ ਆਪਾਂ ਆਪ ਵਰਤਾਂਗੇ, ਉਹੀ ਆਪਾਂ ਕਸਟਮਰ ਨੂੰ ਦਿੰਦੇ ਹਾਂ, ਨਹੀਂ ਆਪਾਂ ਦਿੰਦੇ ਨਹੀਂ ਹੈਗੇ। ਇਹ ਆਪਦੇ ਵਾਸਤੇ ਮੈਂ ਦੂਜਾ ਥੈਲਾ ਹੁਣ ਆਹ ਮੰਗਾਇਆ। ਜੇ ਕਿਸੇ ਵੀਰ ਭੈਣ ਨੇ ਲੈਣਾ ਹੋਵੇ ਤਾਂ ਪਿੰਡ ਈਸੜਾ, ਨਾਮ ਸੰਦੀਪ ਸਿੰਘ, ਬੰਗੀ ਵਾਲਿਆਂ ਦੇ। ਕਦੋਂ ਮਰਜ਼ੀ ਆ ਜਿਓ। 7986913143, ਇਹ ਨੰਬਰ 'ਤੇ ਆਪਾਂ ਨੂੰ ਕਾਲ ਕਰ ਲਿਓ। Thank you so much. ਜਿਉਂਦੇ ਵਸਦੇ ਰਹੋ, ਰੱਬ ਤੁਹਾਡੀਆਂ ਲੰਬੀਆਂ ਉਮਰਾਂ ਕਰੇ।